ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਜਿੱਦਾਂ ਕੋਈ ਫਲਾਵਰ ਤਿਆਰ ਕਰਨਾ ਹੋਵੇ, ਉਹਦੀ ਡੰਡੀ ਦੇ ਬਣਾਉਣ ਦਾ ਤਰੀਕਾ ਦੱਸ ਰਹੇ ਹਾਂ। ਅਤੇ ਇਹ ਸਟੈਪ ਹੁੰਦੇ ਆਗੇ ਡੰਡੀ ਬਣਾਉਣ ਦਾ ਤਰੀਕਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਜੋ ਵੀ ਫਲਾਵਰ ਬਣਾਉਣਾ ਹੋਵੇ, ਉਹਦੀ ਅਸੀਂ ਪਹਿਲਾਂ ਡੰਡੀ ਬਣਾਉਣੀ ਹੋਵੇ ਤਾਂ ਵਧੀਆ ਤਰੀਕੇ ਨਾਲ ਆਪਾਂ ਇੱਦਾਂ ਬਣਾ ਸਕਦੇ ਹਾਂ। ਹਾਂਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਅਤੇ ਸ਼ੇਅਰ ਕਰੋ। ਜੇ ਮੇਰੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਉਹਨੂੰ ਸ਼ੇਅਰ ਜ਼ਰੂਰ ਕਰੋ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਹਾਂਜੀ, ਤੁਹਾਨੂੰ ਸਾਰਾ ਮੈਂ ਫਲਾਵਰ ਦੀ ਜਿਹੜੀ ਡੰਡੀ ਬਣਾਉਣ ਦਾ ਤਰੀਕਾ ਦੱਸ ਰਹੀ ਹਾਂ ਵੀ ਕਿੱਦਾਂ ਬਣਾਈ ਜਾਂਦੀ ਹੈ। ਆਪਾਂ ਉਹਦੇ ਵਿੱਚੋਂ ਨਹੀਂ ਕੱਢਣਾ ਹੁੰਦਾ ਜਦੋਂ ਇੱਕ ਰੰਗ ਉਦੋਂ ਥੋੜ੍ਹੀ ਜਿਹੀ ਸਪੇਸ ਪਾ ਕੇ ਆਪਾਂ ਜਿਹੜਾ ਥਰੈਡ ਆ ਉਹ ਕੱਢਣਾ ਹੁੰਦਾ ਹੈਗਾ, ਜਾਣੀ ਕਿ ਉਹੀ ਸੇਮ ਗਲੀ ਦੇ ਵਿੱਚੋਂ ਨਹੀਂ ਕੱਢਣਾ ਹੁੰਦਾ ਗਾ। ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਾਂ। ਡੰਡੀ ਬਣਾਉਣ ਦਾ ਤਰੀਕਾ ਬਹੁਤ ਹੀ ਈਜ਼ੀ ਅਤੇ ਆਸਾਨ ਤਰੀਕੇ ਨਾਲ ਆਪਾਂ ਕੀ ਹੈ ਫਲਾਵਰ ਦੀ ਜਿਹੜੀ ਡੰਡੀ ਉਹ ਇੱਦਾਂ ਬਣਾ ਸਕਦੇ ਹਾਂ।
ਹਾਂਜੀ, ਇਹ ਆਪਾਂ ਹੁਣ ਡੰਡੀ ਪੂਰੀ ਕੰਪਲੀਟ ਕਰ ਦਿੱਤੀ ਆ ਤੇ ਇੱਕ ਛੋਟਾ ਜਿਹਾ ਮੈਂ ਹੋਰ ਡੰਡੀ ਬਣਾ ਕੇ ਤੁਹਾਨੂੰ ਦਿਖਾ ਰਾ ਦਿਖਾ ਰਹੀ ਹਾਂ। ਇੱਕ ਤਾਂ ਆਪਣੀ ਡੰਡੀ ਕੰਪਲੀਟ ਹੋ ਗਈ ਆ। ਦੁਬਾਰਾ ਤੋਂ ਮੈਂ ਤੁਹਾਨੂੰ ਫੇਰ ਦੱਸ ਰਹੀ ਹਾਂ, ਥੋੜ੍ਹੀ ਜਿਹੀ ਸਪੇਸ ਪਾ ਕੇ ਆਪਾਂ ਉੱਥੋਂ ਹੀ ਥਰੈਡ ਜਿਹੜਾ ਉਹ ਕੱਢਣਾ ਹੁੰਦਾ ਗਾ। ਜਿੱਥੋਂ ਦੀ ਹੁਣ ਆਪਣੀ ਸੂਈ ਨਿਕਲੀ ਆ, ਉੱਥੋਂ ਦੀ ਸੇਮ ਨਹੀਂ ਕੱਢਣਾ ਹੁੰਦਾ ਤੇ ਉੱਥੋਂ ਥੋੜ੍ਹੀ ਜਿਹੀ ਸਪੇਸ ਪਾ ਕੇ ਕੱਢਣਾ ਹੁੰਦਾ ਗਾ ਥਰੈਡ ਨੂੰ। ਫਰੇਮ ਨੂੰ ਵਧੀਆ ਤਰੀਕੇ ਦੇ ਨਾਲ ਕੱਸ ਕੇ ਲਾਉਣਾ ਚਾਹੀਦਾ ਹੈਗਾ, ਤਾਂ ਜੋ ਆਪਣੇ ਆਪਾਂ ਵਰਕ ਕਰਦੇ ਆ ਨਾ ਤਾਂ ਸਫਾਈ ਆਉਂਦੀ ਹੈ ਜੀ ਇਹਦੇ ਨਾਲ, ਜੇ ਆਪਣਾ ਫਰੇਮ ਵਧੀਆ ਲੱਗਿਆ ਹੋਊਗਾ। ਦੇਖੋ, ਮੈਂ ਤੁਹਾਨੂੰ ਦੁਬਾਰਾ ਤੋਂ ਫੇਰ ਡੰਡੀ ਦਾ ਸਟੈਪ ਦੱਸਿਆ ਹੈਗਾ। ਅੱਗੇ ਮੈਂ ਤੁਹਾਨੂੰ ਇਹ 'ਤੇ ਫਲਾਵਰ ਬਣਾ ਕੇ ਵੀ ਦੱਸਾਂਗੀ ਤੇ ਉਹ ਮੈਂ ਆਪਣੀ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੀ ਤੁਹਾਨੂੰ। ਤੇ ਇਹ ਵੀਡੀਓ ਮੇਰੀ ਤੁਹਾਨੂੰ ਕਿੱਦਾਂ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣਾ ਜਿਹੜਾ ਚੈਨਲ ਹੈ, YouTube channel, ਉਹਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ ਜੀ। ਧੰਨਵਾਦ।